ਇੱਕ ਗੱਲ ਜ਼ਰੂਰ ਕਹਿੰਦੇ ਨੇ, ਦੇਖੋ, ਜਿਹੜੀ ਸੱਚੀ ਗੱਲ ਆ, ਮੰਨਣੀ ਚਾਹੀਦੀ ਆ। ਕਹਿੰਦੇ ਜੀ ਤੁਹਾਡੇ ਬਿੱਲ ਮਾਫ ਕਰ ਦਿੱਤੇ ਤੇ ਤੁਹਾਡਾ ਜ਼ੀਰੋ ਬਿੱਲ ਆਉਂਦਾ, 300 ਯੂਨਿਟ ਮਾਫ ਕਰ ਦਿੱਤੇ। ਮੈਂ ਉਹ ਵੀ ਤੁਹਾਨੂੰ ਕਲੀਅਰ ਕਰ ਦਿਆਂ, ਇਹ ਆਮ ਤੌਰ ਤੇ ਪਿੰਡਾਂ 'ਚ ਜਾ ਕੇ ਇਹ ਗੱਲ ਕਹਿੰਦੇ ਨੇ, ਪਿੰਡਾਂ 'ਚ ਤੇ ਖੈਰ ਗਏ ਹੀ ਨਹੀਂ, ਉਂਜ ਇਹ ਜਿਹੜੇ ਵੀਡੀਓ ਸ਼ੀਡੀਓ ਨੇ ਇਹਨਾਂ ਦੇ ਵਿੱਚ ਕਹਿੰਦੇ ਨੇ। ਗੱਲ ਸੱਚਾਈ ਇਹ ਹੈ ਕਿ ਤੁਹਾਨੂੰ ਯਾਦ ਹੋਵੇਗਾ ਜਦੋਂ ਚਰਨਜੀਤ ਸਿੰਘ ਚੰਨੀ ਮੁੱਖ ਮੰਤਰੀ ਬਣਿਆ, ਆਖਰੀ 6 ਮਹੀਨੇ ਕੈਪਟਨ ਅਮਰਿੰਦਰ ਸਿੰਘ ਨੂੰ ਕਾਂਗਰਸ ਨੇ ਉਤਾਰ ਦਿੱਤਾ ਸੀ ਤੇ ਚਰਨਜੀਤ ਸਿੰਘ ਚੰਨੀ ਨੂੰ ਮੁੱਖ ਮੰਤਰੀ ਬਣਾਤਾ। ਜਿਸ ਵੇਲੇ ਬਣਾ ਦਿੱਤਾ, ਉਹਨੇ ਆਉਂਦੇ ਕੀ ਕੀਤਾ? ਕਹਿੰਦਾ ਵੀ ਜਿੰਨੇ ਗਰੀਬ ਜਨਤਾ ਦਾ ਬਿਜਲੀ ਦਾ ਏਰੀਅਰ ਹੈ ਬਕਾਇਆ ਤੇ ਨਹੀਂ ਪੈਸਾ ਦੇ ਸਕਿਆ, ਕੋਈ ਗਰੀਬ ਆਦਮੀ ਸੀ, ਉਹ ਨਹੀਂ ਦੇ ਸਕਿਆ, ਕਿਸੇ ਦਾ ਮੀਟਰ ਪੁੱਟ ਕੇ ਲੈ ਗਏ, ਕਿਸੇ ਦਾ ਪੁੱਟਣ ਨੂੰ ਤਿਆਰ ਬੈਠੇ ਸੀ, ਉਹਨੇ ਸਾਰਿਆਂ ਦੇ ਲਾਈਨ ਮਾਰ ਦਿੱਤੀ ਤੇ ਬਕਾਇਆ ਕਿਸੇ ਨੇ ਜਮ੍ਹਾਂ ਨਹੀਂ ਕਰਾਉਣਾ, ਸਾਰਾ ਮਾਫ। ਇੱਕ ਫੈਸਲਾ। ਦੂਜਾ ਉਹਨੇ ਕਿਹਾ ਕਿ ਗਰੀਬ ਜਨਤਾ ਦਾ 200 ਯੂਨਿਟ ਬਿਜਲੀ ਦਾ ਮਾਫ। ਤੁਹਾਨੂੰ ਯਾਦ ਆ ਤਾਂ ਉਹਨੇ ਕਿਹਾ ਸੀ 200 ਯੂਨਿਟ ਬਿਜਲੀ ਦਾ ਮਾਫ।
ਉਹ ਚੰਨੀ ਨੇ ਕਿਹਾ ਸੀ।
ਚੰਨੀ ਦੀ ਗੱਲ ਕਰ ਰਿਹਾ। ਚੰਨੀ ਨੇ ਕਿਹਾ 200 ਯੂਨਿਟ ਬਿਜਲੀ ਦਾ ਮਾਫ। ਤੀਸਰਾ, ਉਸ ਵੇਲੇ 5.5 ਰੁਪਏ ਉਹਨੇ ਯੂਨਿਟ ਦਾ ਰੇਟ ਕਰਤਾ ਸੀ ਘਟਾ ਕੇ। ਉਹਨੇ ਤਿੰਨ ਗੱਲਾਂ ਕੀਤੀਆਂ ਬਿਜਲੀ ਬੋਰਡ ਦੀਆਂ। ਇਹ ਆਏ ਨੇ, ਇਹਨਾਂ ਨੇ ਆ ਕੇ ਜਿਹੜਾ 200 ਯੂਨਿਟ ਉਹਨੇ ਮਾਫ ਕੀਤਾ ਸੀ, ਇਹਨਾਂ ਨੇ 100 ਜਮ੍ਹਾਂ ਕਰਕੇ 300 ਕਰਤਾ। ਜੇ ਅੱਜ ਇਹ ਗੱਲ ਕਹਿਣ ਕਿ 200 ਯੂਨਿਟ ਮਾਫ ਕਰ ਗਈ ਕਾਂਗਰਸ ਪਾਰਟੀ ਤੇ 100 ਅਸੀਂ ਜਮ੍ਹਾਂ ਕਰਕੇ 300 ਕਰਤਾ, ਫਿਰ ਤੇ ਇਹ ਸੱਚਾਈ। ਤੇ ਜੇ ਕਹਿਣ ਜੀ 300 ਯੂਨਿਟ ਮਾਫ ਕਰਤਾ, ਜ਼ੀਰੋ ਬਿੱਲ ਕਰਤਾ, ਬਿਲਕੁਲ ਝੂਠ ਹੈ। ਮੈਂ ਤੁਹਾਨੂੰ ਇਹ ਗੱਲ ਕਲੀਅਰ ਕਰਨਾ ਚਾਹੁੰਦਾ, ਰੇਟ ਵੀ ਜ਼ਿਆਦਾ ਕਰਤਾ ਇਹਨਾਂ ਦਾ। ਉਹ ਹਿਸਾਬ ਹੈ, ਮੈਂ ਤੁਹਾਨੂੰ ਇੱਕ ਗੱਲ ਸੁਣਾਉਣਾ ਕਿ ਦੋ ਭੈਣਾਂ ਸੀ, ਉਹਨਾਂ ਦੇ ਕਿਤੇ ਭਰਾ ਦੇ ਭਤੀਜੇ ਦਾ ਵਿਆਹ ਹੋਇਆ, ਤਾਂ ਭੈਣਾਂ ਨੂੰ ਉਹਨਾਂ ਨੇ ਇਨਵਾਈਟ ਕਰ ਲਿਆ ਭਰਾ ਨੇ ਵੀ ਆਓ ਜੀ, ਤੁਹਾਡੇ ਭਤੀਜੇ ਦੀ ਸ਼ਾਦੀ ਹੈ। ਇੱਕ ਭੈਣ ਚਲਾਕ ਸੀ ਤੇ ਇੱਕ ਭੈਣ ਥੋੜ੍ਹੀ ਜਿਹੀ ਸਿੱਧੀ ਸੀ। ਦੋਨੇ ਭੈਣਾਂ ਤੁਰ ਪਈਆਂ। ਜਦੋਂ ਪਿੰਡ ਪਹੁੰਚੀਆਂ ਉਹਨਾਂ ਦੇ, ਤੇ ਉਹ ਜਿਹੜੀ ਚਲਾਕ ਭੈਣ ਸੀ ਉਹਨੂੰ ਨਾਲ ਪੁੱਛਦੀ, ਕਹਿੰਦੀ, "ਭੈਣ, ਆਪਾਂ ਸ਼ਗਨ ਇਕੱਠੇ ਨਾ ਪਾ ਲਈਏ?" ਉਹ ਕਹਿੰਦੀ, "ਤੂੰ ਪਾ ਲੈਂਦੇ ਆਂ, ਇਕੱਠੇ ਪਾ ਲੈਂਦੇ ਆਂ।" ਕਹਿੰਦੀ, "ਤੂੰ ਕਿੰਨੇ ਪਾਣੇ ਆ?" ਉਹ ਭਲਾ ਸਮਾਂ ਸੀ। ਉਹ ਕਹਿੰਦੀ, "ਮੈਂ ਤੇ ਭੈਣ 20 ਰੁਪਈਏ ਦੇਣੇ ਆ ਸ਼ਗਨ, ਅੱਗੇ ਤੇਰੀ ਮਰਜ਼ੀ ਹੈ।" ਉਹ ਕਹਿੰਦੀ, "ਲਿਆ 20 ਰੁਪਈਏ ਕੱਢ।" ਉਹ ਚਲਾਕ ਭੈਣ ਨੇ 20 ਰੁਪਈਏ ਲੈ ਲਏ, ਲਿਫਾਫੇ 'ਚ ਪਾਏ ਤੇ 1 ਰੁਪਈਆ ਆਪਣੀ ਜੇਬ 'ਚ ਪਾਇਆ ਤੇ ਕਹਿੰਦੀ, "ਭਰਾ ਜੀ, ਆਹ ਲਓ 21 ਰੁਪਈਏ ਸਾਡੇ ਦੋਵੇਂ ਭੈਣਾਂ ਨੂੰ।" ਇਹ ਨੇ ਚਲਾਕ ਭੈਣ ਵਾਲੀ ਸਟੋਰੀ। ਇਹ 200 ਯੂਨਿਟ ਤੇ ਮਾਫ ਕਰਤਾ ਕਾਂਗਰਸੀਆਂ ਨੇ, ਇਹ ਵਿੱਚ 100 ਪਾ ਕੇ 300 ਬਣਾ ਗਏ ਆਪਣਾ। ਇਹ ਚਲਾਕ ਭੈਣ ਵਾਲੀ ਸਟੋਰੀ ਹੈ। ਤੇ ਰੇਟ ਵੀ ਵਧਾਤਾ, ਕੰਨ ਸਿੱਧਾ ਨਾ ਫੜਿਆ ਤੇ ਕੰਨ ਉਲਟਾ ਫੜ ਲਿਆ। ਸੋ ਇਹ ਝੂਠੇ ਲੋਕ ਨੇ।